ਕਰਨਾ ਵਧੀਆ ਫਿਰ।
ਪਰਨਾ ਤੇ ਬਹੁਤ ਵਧੀਆ ਬਣ ਰਿਹਾ, ਮੈਂ ਕਹਿੰਨੀ
ਹੈਂ?
ਚਲੋ ਚਲੋ, ਓਏ ਓਏ ਓਏ, ਲਿਆ ਮੈਂ ਹੱਥ ਫੜਾ।
ਡਰ ਲੱਗਦਾ ਯਾਰ ਮੈਨੂੰ, ਹੋਰ ਨਾ ਤੁਸੀਂ ਸਾਰਾ ਸਿਰ ਤੇ ਨਾ ਚੜ ਜੇ ਨਾ।
ਹਾਏ ਹਾਏ, ਨਹੀਂ ਨਹੀਂ, ਹੋਰ ਪਾਵਾਂ? ਥੋੜੀ ਜਿਹੀ ਹੋਰ ਪਾਵਾਂ?
ਬਸ।
ਤੇ ਕੋਈ ਹੁਣ ਇੱਧਰ ਨੰਨੂ ਦੇ ਪਾਪਾ ਬਿੱਲੀ ਭਜਾ ਰਹੇ ਨੇ ਥੱਲਿਓਂ, ਆਵਾਜ਼ਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਕੱਢ ਰਹੇ ਨੇ। ਓਏ ਸੋਨਪਰੀ, ਹਾਤਿਮ,
ਪਰੀ ਵੇਖਦੇ, ਸਹੀ ਗੱਲ ਹੈ।
ਯਾਰ ਇੱਕ ਵਿਕਰਾਲ ਔਰ ਗਬਰਾਲ,
ਹਾਂ, ਵਿਕਰਾਲ ਔਰ ਗਬਰਾਲ ਵੀ ਬਹੁਤ ਵੇਖਦੇ ਹੁੰਦੇ ਸੀ ਉਹਦਾ ਪੱਕਾ।
ਬਸ ਫੋਨਾਂ ਵਾਲੀ ਭਾਸ਼ਾ ਸਿੱਖਦੇ ਨੇ ਗਲੀਆਂ 'ਚ।
ਅੱਗੇ ਅਸੀਂ ਹੁੰਦਾ ਸੀ, ਅਸੀਂ ਗਲੀਆਂ 'ਚ ਖੇਡਦੇ ਸੀ, ਐ ਲੁੱਕਣ ਮੀਟੀ ਖੇਡਣਾ ਸੀ, ਇੱਦਾਂ ਇੱਦਾਂ ਦੀਆਂ ਥਾਵਾਂ ਤੇ ਲੁਕਣਾ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ ਨਾ।
ਸਹੀ ਗੱਲ ਹੈ,
ਹੁਣ ਸੋਚ ਕੇ ਡਰ ਲੱਗਦਾ ਕਿ ਇੱਦਾਂ ਦੀ ਥਾਵਾਂ 'ਤੇ ਜਾ ਕੇ ਲੁਕ ਜਾਂਦੇ ਹੁੰਦੇ ਸੀ ਅਸੀਂ।
ਸਹੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਇਸ Vlog ਦੀ ਸ਼ੁਰੂਆਤ ਮੈਂ ਕਰਨ ਲੱਗੀ ਹਾਂ ਕਿਉਂਕਿ ਆਪਣੇ ਵਲੋਗਰ ਸਾਹਿਬ ਅੱਜ ਠੀਕ ਨਹੀਂ ਹੈਗੇ ਕੱਲ੍ਹ ਦੇ, ਹਨਾ? ਕੀ ਹੋਇਆ, ਬੋਲਦੇ ਨੀ ਤੁਹਾਨੂੰ?
ਸਮਝ ਨਹੀਂ ਆ ਰਹੀ, ਸਾਹ ਚੜ ਰਿਹਾ ਸੀਗਾ ਬਹੁਤ ਜ਼ਿਆਦਾ ਕੱਲ੍ਹ ਦਾ। ਹੁਣ ਇਹ ਨਹੀਂ ਸਮਝ ਆ ਰਹੀ ਗਰਮੀ ਕਰਕੇ ਹੈ ਜਾਂ ਮੈਨੂੰ ਜ਼ੁਕਾਮ ਹੋਇਆ।
ਅੱਛਾ, ਜ਼ੁਕਾਮ ਹੋ ਗਿਆ ਯਾਰ, ਤੁਹਾਡੀਆਂ ਨੱਕਾਂ ਬੰਦ ਨੇ,
ਠੀਕ ਹੈ, ਹਾਂ, ਤੇ ਜਾਂ ਫਿਰ ਕੋਈ ਹੋਰ ਗੱਲ ਹੈ।
ਜ਼ੁਕਾਮ ਹੈ।
ਕੱਲ੍ਹ ਦਾ ਸਾਹ ਹੀ ਚੜੀ ਜਾ ਰਿਹਾ, ਸਾਹ ਪ੍ਰੋਪਰ ਆ ਹੀ ਨਹੀਂ ਰਿਹਾ ਹੈਗਾ।
ਹਾਂਜੀ, ਤੇ ਹੁਣ ਤੁਸੀਂ ਦੇਖੋਗੇ ਇਸ Vlog ਦੇ ਵਿੱਚ ਇਹਨਾਂ ਨੂੰ ਦਵਾਈ ਦਵਾ ਕੇ ਲੈ ਕੇ ਆਵਾਂਗੇ, ਠੀਕ ਹੈ ਜੀ। ਤੇ ਫਿਲਹਾਲ ਮੈਂ ਫਰੂਟ ਕੱਟਦੀ ਵੀ ਸੀ, ਨਾਲ ਨਾਲ ਪੜ੍ਹ ਰਹੀ ਸੀ, ਤੇ ਪੜ੍ਹਨ ਤੇ ਨਹੀਂ ਦੇ ਰਹੇ,
ਕਿਉਂ ਪੜਨ ਕਿਉਂ ਨਹੀਂ ਦੇ ਰਿਹਾ? ਫਰੂਟ ਕੱਟਣਾ ਪੈ ਰਿਹਾ।
ਕੰਮ ਲਾਈ ਜਾ ਰਹੇ ਹੋ ਤੁਸੀਂ ਮੈਨੂੰ ਵਾਰ-ਵਾਰ।
ਕੀ ਕਿਹੜਾ ਕਿਹੜਾ ਫਰੂਟ ਹੈ?
ਅਮਰੂਦ ਤੇ ਨਾਸ਼ਪਤੀ, ਕਿਉਂਕਿ ਅੱਜ ਕੱਲ੍ਹ ਨਾ ਅਸੀਂ ਤਲੀਆਂ ਚੀਜ਼ਾਂ ਬੰਦ ਕੀਤੀਆਂ ਹੋਈਆਂ ਨੇ, ਤਾਂ ਕਰਕੇ ਅਸੀਂ ਫਰੂਟ ਖਾ ਰਹੇ ਹੁਣ।
ਹਾਂ, ਅਮਰੂਦ ਤੇ ਨਾਸ਼ਪਤੀ, ਹਾਂ ਸਹੀ ਗੱਲ ਹੈ, ਬੰਦ ਕੀਤੇ। ਸਹੀ ਗੱਲ ਹੈ, ਜਿੰਨਾ ਬਚਾਅ ਕਰੇ ਨਾ। ਗਰਮੀ ਯਾਰ ਬਹੁਤ ਭੈੜੀ ਹੈ ਨਾ, ਨਾ ਤਾਂ ਕੁਛ ਚੱਜ ਦਾ ਖਾਣ ਨੂੰ, ਜੇ ਖਾ ਲਓ ਤਾਂ ਫਿਰ ਪਚਦਾ ਨਹੀਂ ਕੁਛ ਵੀ, ਮਤਲਬ ਸਾਰਾ ਕੁਝ ਤਾਂ ਖਰਾਬ ਹੋਇਆ ਰਹਿੰਦਾ ਹੈ ਨਾ।
ਮੈਂ ਤਾਂ ਹੁਣ ਕਸਮ ਪਾਤੀ ਹੈ, ਮੈਂ ਬਾਹਰਲੀ ਚੀਜ਼ ਨਹੀਂ ਖਾਣੀ,
ਵੈਰੀ ਗੁੱਡ, ਘਰੇ ਬਣਾ ਕੇ ਖਾ ਰਹੇ ਆ।
ਘਰੇ ਬਣਾ ਲਾਂਗੇ ਬਸ, ਉਹ ਵੀ ਥੋੜੀ ਬਹੁਤੀ।
ਤੇ ਅੱਜ ਅਸੀਂ ਸੋਚ ਰਹੇ ਹਾਂ ਵੀ ਰੈਸਪੀ ਬਣਾਈਏ ਇੱਕ, ਠੀਕ ਹੈ। ਤੇ ਰੈਸਪੀ ਕਾਹਦੀ ਹੈ, ਮਾੜਾ ਚਾਨਣ ਪਾਓ।
ਆਪਾਂ ਅੱਜ ਬਸ ਸਿੰਪਲ ਸਨੈਕਸ ਜੇ ਕੁਝ ਬਣਾਵਾਂਗੇ ਚਾਹ ਨਾਲ ਖਾਣ ਨੂੰ, ਠੀਕ ਹੈ।
ਅੱਛਾ,
ਪਹਿਲਾਂ ਸਲਾਹ ਸੀ ਸਮੋਸੇ ਬਣਾਉਣ ਦੀ, ਫਿਰ ਉਹ ਕੈਂਸਲ ਕਰਤੀ ਆਪਾਂ, ਗਰਮੀ ਬਹੁਤ ਏ, ਨਾਲੇ ਮੈਂ ਵੀ ਨਹੀਂ ਖਾ ਸਕਦੀ।
ਫਿਰ ਕਿਉਂ ਕੈਂਸਲ ਕਿਉਂ ਕਰਤੀ? ਨਹੀਂ, ਸਮੋਸਾ ਘਰ ਦਾ ਬਣਾ ਕੇ ਤਾਂ ਖਾ ਹੀ ਸਕਦੇ ਆ ਨਾ, ਫਰੈਸ਼ ਤੇਲ ਦੇ ਵਿੱਚ ਬਣਾ ਕੇ ਖਾਓ ਨਾ।
ਉਹ ਛੱਡੋ ਯਾਰ, ਫਿਲਹਾਲ ਤੇ ਨਹੀਂ ਖਾ ਸਕਦੀ ਨਾ, ਥੋੜਾ ਜਿਹਾ ਕੰਟਰੋਲ ਹੋਏਗਾ ਤਾਂ ਹੀ ਖਾਵਾਂਗੀ ਬਾਅਦ ਵਿੱਚ,
ਹਾਂ ਰਾਈਟ, ਇਹ ਤਾਂ ਗੱਲ ਸਹੀ ਹੈ।
ਹਨਾ?
ਇਹ ਤਾਂ ਹੈ।
ਫਿਰ ਹਲੇ ਨਹੀਂ ਖਾਂਦੀ, ਹਲੇ ਬਸ ਆਪਾਂ ਥੋੜਾ ਬਹੁਤਾ ਬਣਾ ਲਾਂਗੇ।
ਹਾਂ, ਬਾਰਿਸ਼ ਆ ਗਈ।
ਹਾਂ।
ਹੈ।
ਥੋੜੀ ਜਿਹੀ ਬਾਰਿਸ਼ ਏ ਯਾਰ।
ਹਾਂ।
ਇਹਨਾਂ ਦਾ ਪਤਾ ਕੀ ਹਿਸਾਬ ਏ, ਅਜੇ ਬਾਰਿਸ਼ ਤੇ ਮਾੜੀ ਮੋਟੀ ਕਣੀ ਪੈਂਦੀ ਆ, ਰੌਲਾ ਪਾ ਦੇਣਗੇ, ਉਹ ਕੱਪੜੇ ਲਾਹ ਲੋ ਏ, ਉਹ ਡਰ ਜਾਂਦੀ ਏ।
ਹਾਂ, ਰੋਲਾ ਕੱਪੜੇ ਲਾ ਲਓ,
ਉਹ ਨੰਨੂ ਕੋਠੇ ਤੇ ਨਾਂਦੀ ਪਿਆ, ਬਤਾ ਦੋ ਉਹਨੂੰ।
ਬੁਲਾ ਉਹਨੂੰ, ਬੁਲਾ।
ਬੁਲਾ ਕੇ ਲਿਆ ਉਹਨੂੰ ਜਲਦੀ।
ਅੱਗੇ ਨੀ ਠੀਕ ਹੈਗੀ ਉਹਨੂੰ, ਹੁਣ ਮੈਂ ਨਵਾਇਆ ਵੇਲੋ।
ਓਏ ਤੇ ਪੈਣ ਆਇਆ ਵਾ।
ਹਾਂ, ਹੁਣ ਤਾਂ ਨਹਾਤੀ ਆ ਉਹ। ਤੇ ਅੱਜ ਨੰਨੂ ਸਾਡੇ ਨੂੰ ਅਸੀਂ ਲਿਆ ਕੇ ਦੇਣਾ ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ।
ਮੇਰਾ ਬੱਚਾ ਲਿਆ ਦੋ, ਪੜ੍ਹਦੀ ਹੈ ਨਹੀਂ ਉਹ, ਮੇਰੇ ਕੋਲ ਵੀ ਬੈਠ ਕੇ ਨਹੀਂ ਪੜ੍ਹਦੀ ਹੈ। ਨਹੀਂ ਆਣਾ
ਨੰਨੂ ਨੂੰ ਅੱਜ ਸ਼ਾਕਾ ਲਾਕਾ ਬੂਮ ਬੂਮ, ਸਾਡੇ ਬਚਪਨ ਦਾ ਜਿਹੜਾ ਸ਼ੋਅ ਸੀਗਾ, ਆਂਦਾ ਹੁੰਦਾ ਸੀਗਾ, ਉਹ ਵਾਲੀ ਪੈਨਸਲ ਲਿਆ ਕੇ ਦੇਣੀ ਹੈ। ਦੇਖ ਲਓ, ਹੱਲੇ ਵੀ ਦੇ ਲਾ ਉਹਦੀ।
ਯਾਰ, ਅਸੀਂ ਬੜਾ ਵੇਖਦੇ ਹੁੰਦੇ ਸੀ ਸਕੂਲੋਂ ਆਉਂਦਿਆਂ ਹੀ ਅਸੀਂ ਦੋਵਾਂ ਜਣਿਆਂ ਨੇ ਬਹਿਣਾ।
ਹਾਂ ਯਾਰ, ਸੰਜੂ ਹੁੰਦਾ ਸੀਗਾ, ਸੰਜੂ ਉਹਦੇ।
ਸੰਜੂ। ਬੜੇ ਜਣੇ ਹੁੰਦੇ ਸੀ ਉਹ, ਹਾਤਿਮ ਵੇਖਦੇ ਸੀ, ਸੰਜਨਾ ਹੁੰਦੀ ਸੀ, ਹਾਂ।
ਸਹੀ ਗੱਲ ਆ। ਸੰਜੂ, ਸੰਜਨਾ, ਸੰਜਨਾ ਹੁੰਦੀ ਸੀਗੀ। ਇੱਕ ਉਹ ਹੁੰਦਾ ਸੀਗਾ ਟਿੱਟੂ, ਟਿੱਟੂ।
ਇੱਕ ਉਹ ਸਰਦਾਰ ਜਿਹਾ ਵੀ ਹੁੰਦਾ ਸੀ, ਉਹਦਾ ਪਤਾ ਨੀ। ਟੀਟੂ, ਹਾਂ।
ਟਿੱਟੂ ਹੁੰਦਾ ਸੀਗਾ ਇੱਕ, ਰਮੇਸ਼ ਪਤਾ ਨਹੀਂ, ਮੇਸ਼ ਪਤਾ ਨਹੀਂ ਕੀ ਨਾਂ ਹੁੰਦਾ ਸੀਗਾ।
ਹਾਂ, ਸੋਨਪਰੀ ਬੜਾ ਵੇਖਦੇ ਹੁੰਦੇ ਸੀ ਹਨਾ?
ਬੜਾ ਵਧੀਆ। ਸਹੀ ਗੱਲ ਆ, ਸੋਨਪਰੀ ਵੇਖਦੇ ਸੀ।
ਸੋਨਪਰੀ, ਹਾਤਿਮ।
ਸਹੀ ਗੱਲ ਆ।
ਯਾਰ, ਇੱਕ ਵਿਕਰਾਲ ਔਰ ਗਬਰਾਲ।
ਹਾਂ, ਵਿਕਰਾਲ ਔਰ ਗਬਰਾਲ ਵੀ ਬਹੁਤ ਵੇਖਦੇ ਹੁੰਦੇ ਸੀ।
ਓਏ
ਉਹਦਾ ਪੱਕਾ ਦੇਖਣਾ ਹੀ ਦੇਖਣਾ ਨਾ ਸ਼ੁੱਕਰਵਾਰ ਰਾਤ ਨੂੰ
ਦੇ ਅਸੀਂ ਨਾ, ਹਾਂ, ਰਾਤ ਨੂੰ ਤੇ ਕਈ ਵਾਰ ਵੇਖਦੇ ਹੁੰਦੇ ਸੀ ਤੇ ਦੁਪਹਿਰੇ ਤੇ ਪੱਕਾ ਆ ਕੇ ਸਕੂਲ ਤੋਂ ਪਹਿਲਾਂ ਦੇਖਣਾ ਵੀ ਲਾਈਟ ਹੈਗੀ ਕਿ ਨਹੀਂ ਹੈਗੀ।
ਦੇਖਣਾ। ਸਹੀ ਗੱਲ ਆ।
ਬਸ ਆਉਂਦਿਆਂ ਹੀ ਪਹਿਲਾਂ ਸਵਿਚ ਔਨ ਕਰਨਾ ਟੀਵੀ ਦਾ।
ਸਹੀ ਗੱਲ ਹੈ। ਇੱਕ ਖੁੱਲਜਾ ਸਿਮ ਸਿਮ, ਖੁੱਲਜਾ ਸਿਮ ਸਿਮ, ਉਹ ਵੀ ਦੇਖਦੇ ਹੁੰਦੇ ਸੀਗੇ।
ਕਿੰਨੇ ਵਧੀਆ ਦਿਨ ਸੀ ਨਾ ਆਪਣੇ। ਹਾਂ,
ਠੀਕ ਹੈ, ਉਸ ਤੋਂ ਬਾਅਦ
ਮੈਂ ਤੇ ਪੜ੍ਹਦੀ ਵੀ ਨਾਟਕ ਵੇਖ ਕੇ ਹੁੰਦੀ ਸੀ।
ਖੁੱਲਜਾ ਸਿਮ ਸਿਮ ਆਉਂਦਾ, ਇੱਕ ਉਹ ਆਉਂਦਾ ਸੀਗਾ ਉਹ ਯਾਰ ਸ਼ੁੱਕਰਵਾਰ ਨੂੰ ਸ਼ੋਅ ਆਉਂਦੇ ਹੁੰਦੇ ਸੀ ਨਾ ਜ਼ਿਆਦਾ।
ਹਾਂ।
ਫਿਰ ਵਿਕਰਾਲ ਔਰ ਗਬਰਾਲ,
ਸੈਚਰਡੇ ਸੰਡੇ ਸੋਨਪਰੀ ਤੇ ਬੜਾ ਵੇਖਿਆ ਯਾਰ, ਸੋਨਪਰੀ।
ਸੋਨਪਰੀ, ਹਾਂ, 8 ਵਜੇ ਆਉਂਦਾ ਹੁੰਦਾ ਸੀ ਸੋਨਪਰੀ ਸ਼ਾਇਦ।
ਹਾਤਿਮ ਵੇਖਿਆ?
ਹਾਤਿਮ ਦੇ ਦੇ, ਹਾਤਿਮ ਵੀ ਦੇਖਦੇ ਹੀ ਦੇਖਦੇ ਸੀਗੇ।
ਹਾਤਿਮ ਬੜਾ ਵੇਖਦੇ ਸੀ।
ਸਹੀ ਗੱਲ ਹੈ, ਬਹੁਤ ਵਧੀਆ। ਜੈਸਮਿਨ ਹੁੰਦੀ ਸੀ ਹਾਤਿਮ ਨੂੰ।
ਪਾਪਾ ਜੀ,
ਹਾਂ, ਹੋਬੋ।
ਹਾਂਜੀ ਬੇਟਾ।
ਚੱਲ ਪੰਜ ਸ਼ਕਲਾ ਕਾ ਬੁਮ ਬੁਮ ਵਾਲੀ ਪੈਨਸਿਲ ਲੈਣ ਵਾਸਤੇ।
ਹਾਂ, ਚੱਲਾਂਗੇ 4 ਵਜੇ।
ਚੱਲ ਨਾਲ ਲੈ ਚੱਲ।
ਹਾਂ ਹਾਂ ਬੇਟਾ, ਲੈ ਕੇ ਆਵਾਂਗੇ, ਸਾਰਾ ਕੁਝ ਲੈ ਕੇ ਆਵਾਂਗੇ। ਹੋਬੋ ਹੁੰਦਾ ਸੀਗਾ ਜਿਹੜਾ ਅੱਜ ਕੱਲ੍ਹ ਕਪਿਲ ਸ਼ਰਮਾ ਸ਼ੋਅ 'ਚ ਆਉਂਦਾ, ਕਿੱਕੂ ਸ਼ਾਰਦਾ।
ਯਾਰ, ਅੱਜ ਕੱਲ ਬੱਚਿਆਂ ਦੇ ਵਿੱਚ ਉਹ ਕੁਛ ਹੈ ਹੀ ਨਹੀਂ ਹਨਾ, ਜਿਹੜਾ ਆਪਾਂ ਵਾਰੀ ਸੀ।
ਹੁਣ ਯਾਰ ਪਤਾ ਕੀ, ਬੱਚੇ ਮੋਬਾਈਲਾਂ ਦੇ ਹੋ ਗਏ ਨੇ ਨਾ।
ਫੋਨਾਂ ਤੇ ਹੋ ਗਏ ਨੇ ਬਸ, ਫੋਨਾਂ ਵਾਲੀ ਭਾਸ਼ਾ ਸਿੱਖਦੇ ਨੇ ਗਲੀਆਂ 'ਚ।
ਅੱਗੇ ਅਸੀਂ ਹੁੰਦਾ ਸੀ, ਅਸੀਂ ਗਲੀਆਂ 'ਚ ਖੇਡਦੇ ਸੀ, ਹੈਂ, ਲੁੱਕਣ ਮੀਟੀ ਖੇਡਣਾ ਸੀ, ਇੱਦਾਂ ਇੱਦਾਂ ਦੀਆਂ ਥਾਵਾਂ ਤੇ ਲੁਕਣਾ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ ਹਨਾ।
ਸਹੀ ਗੱਲ ਹੈ।
ਹੁਣ ਸੋਚ ਕੇ ਡਰ ਲੱਗਦਾ ਕਿ ਇੱਦਾਂ ਦੀ ਥਾਵਾਂ 'ਤੇ ਜਾ ਕੇ ਲੁਕ ਜਾਂਦੇ ਹੁੰਦੇ ਸੀ ਅਸੀਂ।
ਸਹੀ ਗੱਲ ਹੈ।
ਹੈਂ, ਜੇ ਛੂਚਲਿਕਾ ਖੇਡਣਾ ਤਾਂ ਉਹ ਕਿੱਥੇ ਕਿੱਥੇ ਨਿਕਲ ਜਾਣਾ ਸੀ ਇੰਨੇ ਇੰਨੀ ਦੂਰ। ਠੀਕ ਹੈ।
ਖੋਲਿਓ ਮੰਮਾ।
ਆਪਣੇ ਵਾਰੀ ਨਾ ਜਿਹੜੀਆਂ, ਹਾਂ, ਬਾਂਦਰ ਕਿੱਲਾ ਖੇਡਦੇ ਸੀ,
ਬਾਂਦਰ ਕਿੱਲਾ, ਬਾਂਦਰ ਕਿੱਲਾ,
ਖੋਲਿਓ ਹੈ।
ਜੁੱਤੀਆਂ ਮਾਰੀਆਂ।
ਕ੍ਰਿਕਟ ਖੇਡਦੇ ਹੁੰਦੇ ਸੀ।
ਕ੍ਰਿਕਟ ਦੁਪਹਿਰ ਨੂੰ ਧੁੱਪੇ ਹੀ ਕ੍ਰਿਕਟ ਖੇਡੀ ਜਾਣੇ ਅੰਦਰ, ਘਰ ਦੇ ਅੰਦਰ ਆਪਣੇ ਸਾਡੇ ਵਿਹੜਾ ਹੁੰਦਾ ਸੀ।
ਸਾਰੀ ਦੁਪਹਿਰ ਨਹੀਂ ਸੀ ਟਿਕਦੇ ਹੁੰਦੇ, ਅਸੀਂ ਗਲੀਆਂ ਗਾਂਦੇ ਸੀ।
ਹਾਂ, ਸਾਡੇ ਵਿਹੜੇ 'ਚ ਅਸੀਂ ਖੇਡਦੇ ਹੁੰਦੇ ਸੀਗੇ ਇਹਦੇ ਨਾਲ ਕ੍ਰਿਕਟ, ਇੰਨੀ ਕ੍ਰਿਕਟ ਖੇਡਣੀ ਬਾਲਟੀਆਂ ਰੱਖ ਕੇ ਨਾ, ਓਏ ਹੋਏ ਬੜਾ ਮਜ਼ਾ ਆਉਂਦਾ ਸੀਗਾ ਯਾਰ।
ਖੋਲਿਓ, ਖੋਲਿਓ, ਖੋਲਿਓ,
ਪਤਾ ਨਹੀਂ ਕਿੱਥੇ ਚਲੇ ਗਏ ਉਹ ਦਿਨ।
ਤੇ ਅੱਜ ਕੱਲ ਦੇ ਜਵਾਕ ਤੇ ਨਾ ਬਸ ਬਸ ਅੰਦਰ ਹੀ ਡੱਕੇ ਰਹਿੰਦੇ ਆ ਤੇ ਬਾਹਰ ਗਲੀ 'ਚ ਵੀ ਨਹੀਂ ਨਿਕਲਦੀ ਹੈਗੀ।
ਅੱਜ ਕੱਲ
ਜੇ ਇਹਨੂੰ ਕਹਾਂ ਨਾ ਜਾ ਖੇਡ ਲੈ ਜਾ ਕੇ ਨੀਚੇ ਬੱਚੇ ਖੇਡਦੇ ਪਏ, ਨਾ, ਗਲੀ 'ਚ ਨਹੀਂ
ਹਾਂ, ਨਾ ਨਾ, ਅੱਜ ਕੱਲ ਦੇ ਜਵਾਕਾਂ ਨੂੰ ਹੈ ਹੀ ਨਹੀਂ
ਖੋਲਿਓ,
ਖੇਲਦੀ।
ਯਾਰ, ਕੁਝ ਵੀ ਨਹੀਂ ਪਤਾ।
ਖੋਲੋ।
ਹਾਂਜੀ, ਤੇ ਹੁਣ ਇਹ ਪਰਨਾ ਬੰਨ ਕੇ ਚੱਲੇ ਨੇ ਦਵਾਈ ਲੈਣ ਲਈ। ਪਰਨਾ ਬੰਨ ਕੇ ਦਵਾਈ ਲੈਣ ਜਾ ਰਹੇ ਨੇ ਹੁਣ। ਠੀਕ ਹੈ ਜੀ।
ਪਰਨਾ ਵਧੀਆ ਫਿਰ।
ਪਰਨਾ ਤੇ ਬਹੁਤ ਵਧੀਆ ਬਣ ਰਿਹਾ, ਮੈਂ ਕਹਿੰਦੀ ਪਰਨਾ ਬਾਹਲਾ ਵਧੀਆ ਬੰਨ੍ਹ ਹੋਇਆ। ਚਲੋ ਛੇਤੀ ਚਲੋ, ਡਾਕਟਰ ਨੇ ਚਲੇ ਜਾਣਾ, ਟਾਈਮ ਹੋ ਗਿਆ ਵਾ 1:30 ਵਜੇ ਤਕਰੀਬਨ, 2 ਵਜੇ ਨਾਲ ਨਾ ਸਾਰੇ ਚਲੇ ਜਾਂਦੇ ਨੇ ਡਾਕਟਰ।
ਪਰਨਾ
1:30 2 ਵਜੇ। ਪਰਨਾ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਦਵਾਈ ਜੀ ਲੈਣ ਜਾਣਾ ਹੈ, ਠੀਕ ਹੈ ਨਾ?
ਬੜਾ
ਤੋਂ ਸਿੱਖੋ, ਜਦੋਂ ਦਵਾਈ ਲੈਣ ਜਾਈਦਾ ਨਾ, ਸਿੰਪਲ ਸਾਦੇ ਹੀ ਜਾਈਦਾ ਹੁੰਦਾ ਹੈ। ਪਰਨਾ ਪਰਨਾ ਵੀ ਵੇਖੀ।
ਬੜੀ
ਸੈੱਟ ਕਰ ਰਹੇ ਹੋ? ਚਲੋ ਠੀਕ ਹੈ। ਹਾਂ ਹਾਂ, ਸੈੱਟ ਹੈ, ਚਲੋ।
A few moments later.
ਕਿੱਥੇ ਪੈਣੀ ਹੈ?
ਹਾਂਜੀ, ਤੇ ਹੁਣ ਅਸੀਂ ਆ ਗਏ ਸੀ ਦਵਾਈ ਲੈ ਕੇ, ਤੇ ਡਾਕਟਰ ਨੇ ਕਿਹਾ ਇੱਕ ਤੇ ਇਹਨਾਂ ਦੇ ਨੱਕ ਦਾ ਮਾਸ ਵਧਿਆ ਹੋਇਆ, ਦੂਜਾ ਇਹਨਾਂ ਦੇ ਚੈਸਟ ਦੇ ਵਿੱਚ ਜ਼ਿਆਦਾ ਰੇਸ਼ਾ ਹੈ, ਤੇ ਹੁਣ ਇਹਨਾਂ ਨੂੰ ਦਵਾਈ ਦਿੱਤੀ ਹੈ।
ਇੱਕ ਮਿੰਟ ਫੜਾਇਓ। ਰੁਕ ਜਾ, ਮੈਨੂੰ ਪੜ੍ਹ ਲੈਣ
ਹਾਂਜੀ, ਤੇ ਹੁਣ ਇਹ ਦਵਾਈ ਪਵਾਉਣ ਲੱਗਿਆ ਜਿੱਦ ਕਰ ਰਹੇ ਨੇ ਨਿਆਣਿਆਂ ਤਰ੍ਹਾਂ, ਪਵਾ ਨਹੀਂ ਰਹੇ। ਫੜੋ ਹੱਥ, ਫੜੋ ਹੱਥ।
ਖੜ ਜਾ ਇੱਕ ਮਿੰਟ, ਪੜ੍ਹ ਲੈਣ ਦੋ ਮੈਨੂੰ ਚੰਗੀ ਤਰ੍ਹਾਂ।
ਨਾ, ਬਾਅਦ ਚ ਪੜ੍ਹ ਲਿਓ, ਪਹਿਲਾਂ ਦਵਾਈ ਪਵਾ ਲਓ। ਇਹ ਹੁਣ ਬਹਾਨੇ ਕਰਦੇ ਪਏ ਨੇ, ਦਵਾਈ ਨਹੀਂ ਪਵਾ ਰਹੇ ਨੱਕ ਦੇ ਵਿੱਚ। ਚਲੋ ਚਲੋ, ਓਏ ਓਏ ਓਏ, ਲਿਆ ਮੈਂ ਹੱਥ ਫੜਾ।
ਯਾਰ ਹੋਰ ਨਾ ਤੁਸੀਂ ਸਾਰਾ ਸਿਰ ਤੇ ਨਾ ਚੜ ਜੇ ਨਾ।
ਨਹੀਂ।
ਓਏ ਓਏ, ਕੋਈ ਗੱਲ ਨਹੀਂ।
ਸਿਰ 'ਚ ਨਾ ਚੜ ਜੇ ਦਓ।
ਪਾਓ ਪਾਓ ਮੰਮੀ ਪਾਓ, ਮੈਂ ਹੱਥ ਫੜੇ ਨੇ।
ਓਏ ਯਾਰ, ਬਾਹਰ ਸਾਰੀ ਬਾਹਰ ਵਗਾਤੀ ਆ, ਬਾਹਰ ਹੀ ਪਰੇ।
ਭਾਈ।
ਪੈ ਗਈ ਹੈ, ਦੂਜੇ ਪਾਸੇ ਵੀ ਪਾਓ।
ਵੇਖੀ ਵੇਖੀ।
ਓਹੋ ਓਹੋ ਓਹੋ।
ਏ।
ਤੁਹਾਨੂੰ ਪਾਣੀ ਨਹੀਂ ਆਈ।
ਲੈ।
ਮੰਮੀ, ਤਿੰਨ ਤਿੰਨ ਡ੍ਰੌਪ ਪਾਣੀ, ਤੁਸੀਂ ਇੱਕ ਇੱਕ ਨਾ ਪਾਓ।
ਓ ਯਾਰ, ਤੁਹਾਨੂੰ ਪਾਣੀ ਨਹੀਂ ਆਉਂਦੀ, ਸਾਰੀ ਬਾਹਰ ਵਿੱਚ ਪਾਣਾ ਹੁੰਦਾ ਇਹਨੂੰ।
ਲੈ ਕਰ ਕਰ।
ਵਿੱਚ ਪਾਣਾ, ਹਾਂ।
ਡੈਡੀ ਕਹਿੰਦੇ ਨੱਕ ਵੀ ਛੋਟੀ ਜੀ ਏ।
ਭਾਈ ਗਈ, ਹੋਰ ਪਾਵਾਂ ਥੋੜੀ ਜਿਹੀ, ਹੋਰ ਪਾਵਾਂ?
ਬਸ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਬੱਚੇ, ਕੋਈ ਨਹੀਂ।
ਪਈ ਕੋ ਨਿਰਵਾਲ ਹੋਰ।
ਉਹ ਬਹੁਤ ਜ਼ਿਆਦਾ ਬਹਿ ਗਈ।
ਆ ਫੜਾਈ ਹੋਰ।
ਤਾਂ ਹੀ ਮੈਂ ਤੁਹਾਨੂੰ ਕਹਿੰਦਾ, ਤੁਹਾਨੂੰ ਪਤਾ।
ਤੇ ਇੱਧਰ ਨੰਨੂ ਵੀ ਵੇਖ ਕੇ ਹੱਸਦੀ ਪਈ ਹੈ ਵੀ ਪਾਪਾ ਕੀ ਕਰਦੇ ਪਏ ਨੇ। ਮੇਰੇ ਨੰਨੂ ਨਹੀਂ ਐਵੇਂ ਕਰਦਾ, ਨੰਨੂ ਐਂ ਦਵਾਈ ਲੈ ਲੈਂਦਾ ਵੇਲੋ। ਪਾਪਾ ਵੇਖ ਕੀ ਕਰਦੇ ਨੇ, ਵੇਖਿਆ ਹਨਾ ਨੰਨੇ? ਉਹ ਹੱਸਦੀ ਪਈ ਹੈ।
ਕੋਈ ਨਹੀਂ, ਬੰਨ ਲੈ ਠਹਿਰ ਕੇ ਪਰਨਾ ਹੁਣ ਠੀਕ ਹੈ ਨਹੀਂ, ਸਿਹਤ ਅੱਗੇ ਨਹੀਂ ਸੀ ਠੀਕ।
ਕੀ ਹੋਇਆ? ਬੋਲਦੇ ਨਹੀਂ, ਕੀ ਗੱਲ ਹੋਈ ਹੈ?
ਡੈਡੀ ਕਹਿੰਦੇ ਵੀ, ਮੰਮੀ ਕਹਿੰਦੇ ਪਰਨਾ ਬੰਨੋ ਵੀ ਬੀਬੀ ਠੀਕ ਨਹੀਂ ਸਮਝਦੀ ਨਾ ਤੇਰਾ ਭਰਾ, ਨੰਗੇ ਸਿਰ ਰਹਿੰਦੇ ਹੋ।
ਨੰਨੂ।
ਸਹੀ ਗੱਲ ਹੈ, ਉਹ ਤੇ ਹੈ ਹੀ।
ਨੰਨੂ ਦਾ ਖੱਪ ਖਾਨਾ ਚੱਲੀ ਜਾਂਦਾ।
ਹੁਣ ਸਬਜ਼ੀ ਰੋਟੀ ਦਾ ਜੱਬ ਪਿਆ ਵੀ ਕੀ ਬਣਾਈਏ ਕੀ ਨਾ, ਨੇ ਪਾਇਆ ਦੁਖੀ ਕਰ ਲਿਆ।
ਤਲੀਆਂ ਚੀਜ਼ਾਂ ਤਾਂ ਖਾਣੀਆਂ ਨਹੀਂ, ਕੋਈ ਖਾਣਾ ਤਾਂ ਹੈ ਨਹੀਂ ਤੇ।
ਤੇ ਫਿਰ ਪਨੀਰ ਦੀ ਭੁਰਜੀ ਬਣਾ ਲਈ, ਉਹ ਤੇ ਤਲੀ।
ਹਾਂਜੀ, ਤੇ ਬਾਰਿਸ਼ ਨੇ ਨਾ ਤਰਸਾ ਮਾਰਿਆ ਲੁਧਿਆਣੇ ਵਾਲਿਆਂ ਨੂੰ। ਦੇਖ ਲਓ, ਬਾਰਿਸ਼ ਆਉਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਮੌਸਮ ਰੋਜ਼ ਹੀ ਬਣ ਜਾਂਦਾ ਬਾਰਿਸ਼ ਵਾਲਾ, ਪਰ ਬਾਰਿਸ਼ ਆਉਂਦੀ ਨਹੀਂ, ਪਤਾ ਨਹੀਂ ਕੀ ਬਿਮਾਰੀ ਪੈ ਗਈ। ਆਹ ਦੇਖੋ,
ਦੋ ਚਮਚੇ ਪਾਏ ਸੀ ਉਹਨਾਂ ਨੇ।
ਤੇ ਇੱਧਰ ਹੁਣ ਆਪਾਂ ਰੈਸਪੀ ਬਣਾਉਣ ਦੀ ਤਿਆਰੀ ਕਰਨ ਲੱਗੇ ਹਾਂ, ਠੀਕ ਹੈ। ਤੇ ਕਿਹੜੀ ਰੈਸਪੀ ਹੋਏਗੀ, ਉਹ ਤੁਹਾਨੂੰ ਰੈਸਪੀ Vlog 'ਚ ਹੀ ਦੇਖਣ ਨੂੰ ਮਿਲੇਗਾ। ਤੇ ਇਹ Vlog ਅਲੱਗ ਤੋਂ ਹੈ, ਰੈਸਪੀ ਵਾਲਾ Vlog ਆਪਾਂ ਅਲੱਗ ਤੋਂ ਬਣਾਵਾਂਗੇ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਮਾੜੀ ਮੋਟੀ ਤਿਆਰੀ ਦਿਖਾ ਦਾਂਗੇ, ਠੀਕ ਹੈ।
ਨਾ ਬਣਾ।
ਠੀਕ ਹੈ ਮਨਪ੍ਰੀਤ ਕੌਰ?
ਯੈਸ।
ਨਹੀਂ, ਵਿੱਚ ਐਚੀ ਬਣਾ ਲਾ ਨਾ।
ਕੋਈ ਗੱਲ ਨਹੀਂ, ਦੋ ਬਣ ਜਾਣਗੇ ਨਾ, ਉਹ ਅਲੱਗ ਬਣਨਾ ਚਾਹੀਦਾ ਫਿਰ। ਇਹ ਬੂੰਦੀ ਲਿਆ ਕੇ ਰੱਖੀ ਹੋਈ ਹੈ ਮਸਾਲੇ ਵਾਲੀ। ਤੇ ਡਾਕਟਰ ਨੇ ਹੁਣ ਮੇਰਾ ਦਹੀਂ, ਲੱਸੀ, ਠੰਡਾ ਪਾਣੀ ਸਭ ਬੰਦ ਕਰਤਾ, ਦਹੀਂ ਨਹੀਂ ਖਾਇਆ ਕਰਨੀ। ਆਹ ਕੀ ਰੱਖਿਆ ਹੋਇਆ?
ਘਿਓ ਦੇਸੀ ਪਾਣਾ ਨਾ ਵਿੱਚ।
ਅੱਛਾ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ।
2 ਚਮਚ ਤੇ।
ਪਰਾਤ ਕਿੰਨੀ ਚਮਕ ਰਹੀ ਹੈ ਯਾਰ,
ਪਿੱਤਲ ਦੀ ਪਰਾਤ। ਅਸੀਂ ਇਹ 'ਚ ਹੀ ਆਟਾ ਗੁੰਨਦੇ ਆ ਤੇ ਇਹੀ ਹੈ ਸਾਡਾ ਓਏ।
ਹਾਏ ਹਾਏ ਹਾਏ, ਕਿੰਨੀ ਸੋਹਣੀ ਲੱਗ ਰਹੀ ਹੈ ਯਾਰ ਪਰਾਤ। ਹਾਂਜੀ, ਤੇ ਆਹ ਦੇਖੋ ਕਿੰਨੇ ਸਾਰੇ ਜਵਾਕ ਤੇ ਸਾਰੇ ਨੰਨੂ ਆਏ ਹੋਏ ਨੇ ਖੇਡਣ। ਠੰਡਾ ਠਾਰ ਅੰਦਰ ਬੈਠੇ ਆਰਾਮ ਨਾਲ ਮੋਬਾਈਲ ਦੇਖ ਰਹੇ ਨੇ। ਸ਼ਰਮ ਆਣੀ ਚਾਹੀਦੀ ਥੋੜੀ ਜਿਹੀ ਤੁਹਾਨੂੰ ਦੋਨਾਂ ਬੱਚਿਆਂ ਤਿੰਨਾਂ ਨੂੰ ਸ਼ਰਮ ਆਣੀ ਚਾਹੀਦੀ। ਸਾਰਾ ਦਿਨ ਮੋਬਾਈਲ, ਮੋਬਾਈਲ, ਮੋਬਾਈਲ। ਚੁੰਨੂ, ਸ਼ਰਮ ਨਹੀਂ ਆਉਂਦੀ? ਸਾਰਾ ਦਿਨ ਤੂੰ ਮੋਬਾਈਲ ਦੇਖਦਾ।
ਸਾਰਾ ਦਿਨ ਥੋੜੀ ਦੇਖਦਾ ਆ।
ਹੋਰ ਕੀ ਹੈ? ਉਹ ਦੇਖੋ।
ਮੈਂ ਹੁਣੇ 4 ਵਜੇ ਟਿਊਸ਼ਨ ਜਾਣਾ ਆ।
ਹਾਂ, ਟਿਊਸ਼ਨ ਜਾਣਾ ਆ।
ਤੇ ਹੁਣ ਇੱਧਰ ਨੰਨੂ ਦੇ ਪਾਪਾ ਬਿੱਲੀ ਭਜਾ ਰਹੇ ਨੇ ਥੱਲਿਓਂ। ਆਵਾਜ਼ਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਕੱਢ ਰਹੇ ਨੇ। ਓਏ,
ਉਹ ਨਹੀਂ ਨਿਕਲਣੀ ਤੇਰੀ ਬਿੱਲੀ। ਤੇਲ ਭਾਵੇਂ ਸੜ ਜੇ ਹੱਥ ਨਾਲ।
ਬੜੀਆਂ ਅਜੀਬ ਅਜੀਬ ਆਵਾਜ਼ਾਂ। ਓਏ ਹੋਏ ਹੋਏ ਹੋਏ।
ਜ਼ੋਂਬੀਜ਼ ਵਾਲੀਆਂ ਆਵਾਜ਼ਾਂ ਮੈਨੂੰ ਆ ਗਈਆਂ ਕੱਢਣੀਆਂ,
ਫੇਰ ਆਪਣਾ ਸਾਹ ਚੜ ਗਿਆ।
ਜ਼ੋਂਬੀਜ਼ ਵਾਲੀ ਵੇਖ ਵੇਖ ਕੇ।
ਏ ਤੇਲ ਸੜ ਗਿਆ।
ਤੇ ਆ ਬਿੱਲੀ, ਇਹ ਫੜੋ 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 ਫੜੋ, ਚੱਲ ਆ ਜਾਓ।
ਹਾਂਜੀ, ਤੇ ਹੁਣ ਬਿੱਲੀ ਨਾ ਬੈੱਡ ਦੇ ਥੱਲੇ ਵੜ ਗਈ ਹੋਈ ਹੈ ਤੇ ਹੁਣ ਉਹਨੂੰ ਕੱਢਣਾ।
ਕਹਿ ਰਿਹਾ।
ਆਹ ਫੜੋ ਜਰਾ, ਇਹ ਇੱਕ ਮਿੰਟ, ਇਹ ਬਣਾ,
ਔਰ ਕੱਢਣ। ਉਹ ਹੱਥ ਲਾ।
ਇੱਧਰੋਂ ਫੜ।
ਪਾਪਾ, ਤੁਸੀਂ ਨਾ ਥੱਲੇ ਮੂੰਹ ਕਰ ਲਿਓ।
ਤੇ ਮੈਂ ਕੱਢਣ ਦੀ ਹੁਣ ਕੋਸ਼ਿਸ਼ ਕਰ ਰਿਹਾ ਥੱਲਿਓਂ।
ਨਾ ਕਰੇ ਪਾਪਾ, ਕਰ ਨੱਕ ਤੇ ਹੀ ਭੱਜਣਾ ਸਹੀ।
ਓਏ ਯਾਰ, ਤੂੰ ਚੁੱਪ ਰਹਿ ਨਾ। ਮੈਨੂੰ ਲੱਗਦਾ ਚਲੀ ਗਈ ਹੈ, ਛੱਡੀ।
ਨਾ।
ਨਹੀਂ, ਉੱਥੇ ਬੈਠੀ ਆ ਮਿਆਉ ਮਿਆਉ ਕਰਕੇ।
ਉਹ
ਉਹ ਨੇੜ ਆਉਂਦੀ ਪਈ ਸੀ ਮਿਆਉ ਮਿਆਉ ਕਰਕੇ।
ਤੂੰ ਵੇਖੀ ਵਾਲਾ ਥੱਲੇ ਸਨੀ ਤੂੰ ਛੱਡ।
ਬਿੱਲੀ ਤੇ ਹੈ ਹੀ ਨਹੀਂ।
ਮੈਂ ਜਦੋਂ ਪਹਿਲਾਂ ਉਹ ਮੈਨੂੰ ਬੋਲ ਗਈ। ਹਾਂ, ਮੈਨੂੰ ਲੱਗਿਆ ਫਿਰ।
ਦੰਦ ਕੱਢ ਸਨੀ ਸਾਰਾ ਥੱਲੇ ਬੈਠ ਦੇ ਨਾਲ।
ਨਹੀਂ, ਮੈਂ ਦੇਖਾਂ ਪਰਲੇ ਪਾਸੋਂ। ਮੈਨੂੰ ਬੋਲ।
ਨਹੀਂ ਹੈਗੀ ਬਿੱਲੀ ਯਾਰ, ਚਲੀ ਗਈ ਹੈ।
ਬੰਦ ਕਰ ਨਹੀਂ, ਉਹਨੇ ਮਿਆਉ ਮਿਆਉ ਕਰ ਮਿਆਉ ਮਿਆਉ ਕਰਦੀ ਸੀਗੀ।
ਉਹ ਨਹੀਂ ਹੈਗੀ ਬੇਟਾ, ਚਲੀ ਗਈ ਹੈ, ਚਲੀ ਗਈ। ਹਾਂਜੀ, ਤੇ ਅਸੀਂ ਸੋਚਿਆ ਬਿੱਲੀ ਨਿਕਲ ਗਈ ਹੈ, ਪਰ ਬਿੱਲੀ ਹਲੇ ਵੀ ਪੂਛਾਂ ਮਾਰਦੀ। ਮੈਂ ਸਾਰੇ ਕੋਲੇ ਲਾਈਟਾਂ ਮਾਰ ਮਾਰ ਦੇਖਿਆ, ਮੈਨੂੰ ਤਾਂ ਦਿਖੀ ਨਹੀਂ ਯਾਰ, ਹੈ ਕਿੱਥੇ ਸੀ?
ਮੈਂ ਤਾਂ ਕਹਿ ਹੀ ਰਿਹਾ ਸੀਗਾ।
ਨਹੀਂ, ਮੈਨੂੰ ਲੱਗਾ ਨੀ ਕਿਹੜੇ ਵੇਲੇ ਨਿਕਲ ਗਈ।
ਮੈਂ ਤਾਂ ਕਹਿ ਰਿਹਾ ਸੀਗਾ।
ਪਤਾ ਹੀ ਨਹੀਂ ਲੱਗਿਆ ਕਿ ਮੈਨੂੰ ਲੱਗਿਆ ਹੈ ਨਿਕਲ ਗਈ ਹੈ, ਹਲੇ ਵੀ ਹੈਗੀ ਹੈ।
ਆਉਂਦੀ ਨਹੀਂ ਵੀ ਬਾਹਰ। ਹਾਂਜੀ, ਤੇ ਹੁਣ ਬਿੱਲੀ ਤਾਂ ਫਾਈਨਲੀ ਨਿਕਲ ਚੁੱਕੀ ਹੈ ਤੇ ਇਸ Vlog ਨੂੰ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਨੈਕਸਟ Vlog ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਆ ਰੈਸਪੀ, ਇੱਕ ਹੋਰ ਰੈਸਪੀ ਨਹੀਂ ਹੈ।
ਪਾਲਕ ਪਨੀਰ।
ਹਾਂ, ਮਤਲਬ ਇਹ ਵੈਸੇ ਅਸੀਂ ਹੁਣ ਬਣਾਉਣ ਲੱਗੇ ਪਾਲਕ ਪਨੀਰ, ਵੈਸੇ ਪਹਿਲਾਂ ਵੀ ਬਣਾਇਆ ਸੀਗਾ, ਪਰ ਆਪਾਂ ਨੈਕਸਟ Vlog 'ਚ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਇਹ ਸਾਰੇ ਜਵਾਕ ਸਾਡੇ ਇਹ ਬੈਠੇ ਹੋਏ ਨੇ ਠੰਡ ਕਰਕੇ, ਗਰਮੀ ਕਰਕੇ ਸੌਰੀ, ਤੇ ਤਾਂ ਕਰਕੇ ਇੱਥੇ ਬਿਠਾਇਆ ਹੋਇਆ ਇਹਨਾਂ ਨੇ ਏਸੀ ਵਾਲੇ ਕਮਰੇ 'ਚ।
ਸਾਗ ਹੀ ਬਣਾਵਾਂਗੇ। ਸਾਗ ਨੰਦੂ ਸਾਗ ਖਾਂਦਾ। ਨੰਨੂ ਨਾ ਬੜੇ ਸ਼ੌਂਕ ਨਾਲ ਖਾਂਦਾ ਸਾਗ।
ਅੱਛਾ,
ਕਹਿੰਦਾ ਸਾਗ ਬਣਾਓ।
ਸਾਗ ਬਣਾਵਾਂਗੇ, ਕੋਈ ਗੱਲ ਨਹੀਂ।
ਇਹ ਸਾਗ ਵੀ ਬਣਾਵਾਂਗੇ ਇੱਕ ਦੋ ਦਿਨਾਂ ਤੱਕ ਨਾ।
ਹਾਂ, ਠੀਕ ਹੈ।
ਆਇਆ ਸੀ ਅੱਜ ਗਲੀ 'ਚ ਸਾਗ।
ਤੇ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਨਾਲ ਬਣੇ ਰਹੋ ਤੇ ਸਾਡੇ Vlog ਵੇਖਦੇ ਰਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਚੈਨਲ ਤੇ ਨਵੇਂ ਹੋ ਤੇ ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ Vlog ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਟੀਮ ਹੈ ਨੰਨੂ ਦੀ ਟੀਮ ਹੈ।
ਉਹਦੀ ਸਤਿ ਸ਼੍ਰੀ ਅਕਾਲ। ਇਹ ਨੰਨੂ ਦੀ ਟੀਮ ਹੈ, ਸਹੀ ਗੱਲ। Bye bye.
Bye bye ਕਰ ਦੋ।
Bye bye.